ਸਤਿ ਸ਼੍ਰੀ ਅਕਾਲ ਸਾਥੀਓ। ਅੱਜ ਇੱਕ ਬੜੀ ਮੰਦਭਾਗੀ ਘਟਨਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਥੋੜੀ ਦੇਰ ਪਹਿਲਾਂ ਵਾਪਰੀ ਹੈ ਕਿ ਜਿਹੜੇ ਸਾਡੇ ਵਿਦਿਆਰਥੀ ਪੀਸਫੁਲ ਪ੍ਰੋਟੈਸਟ ਕਰ ਰਹੇ ਸੀਗੇ ਯੂਨੀਵਰਸਿਟੀ ਦੇ ਵਿੱਚ, ਉਹਨਾਂ ਦੇ ਉੱਤੇ ਚੰਡੀਗੜ੍ਹ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਯੂਨੀਵਰਸਿਟੀ ਦੀ ਸ਼ਹਿ ਦੇ ਉੱਤੇ ਔਰ ਬੀਜੇਪੀ ਤੇ ਆਰਐਸਐਸ ਦੀ ਸ਼ਹਿ ਦੇ ਉੱਤੇ ਉਹਨਾਂ ਦੇ ਉੱਤੇ ਬੜੇ ਅਣਮਨੁੱਖੀ ਢੰਗ ਦੇ ਨਾਲ ਜਿੱਥੇ ਲਾਠੀ ਚਾਰਜ ਹੋਇਆ ਔਰ ਉਹਨਾਂ ਨੂੰ ਕੁੱਟਿਆ ਮਾਰਿਆ ਗਿਆ, ਪੱਗਾਂ ਉਤਾਰੀਆਂ ਗਈਆਂ ਨੇ, ਉਹਨਾਂ ਦੀਆਂ ਪੱਗਾਂ ਨੂੰ ਹੱਥ ਪੈਂਦਾ ਦਿਖਦਾ ਆ। ਔਰ ਹੁਣੇ ਮੈਂ ਵੀਡੀਓ ਦੇਖ ਰਿਹਾ ਸੀਗਾ, ਕਿਉਂਕਿ ਬਰਨਾਲੇ ਵਿਖੇ ਚੋਣ ਪ੍ਰਚਾਰ ਦੇ ਵਿੱਚ ਸੀਗੇ, ਹੁਣੇ ਵੀਡੀਓ ਦੇਖੀ ਹੈ। ਔਰ ਜਿੱਥੇ ਮੈਂ ਇਹਦੀ ਘੋਰ ਨਿੰਦਾ ਕਰਦਾ, ਸਭ ਤੋਂ ਪਹਿਲਾਂ ਬੜਾ ਦੁੱਖ ਹੋਇਆ। ਔਰ ਇਹ ਸਾਡੇ ਬੱਚੇ ਹੈ, ਸਾਡੇ ਛੋਟੇ ਭਰਾ ਨੇ, ਜਿਹੜੇ ਕਿ ਸੈਨੇਟ ਦੀਆਂ ਚੋਣਾਂ ਬਹਾਲ ਕਰਨ ਵਾਸਤੇ ਪ੍ਰੋਟੈਸਟ ਕਰ ਰਹੇ ਨੇ। ਔਰ ਇਹ ਪੀਸਫੁਲ ਪ੍ਰੋਟੈਸਟ ਬੜੀ ਦੇਰ ਦਾ ਚੱਲ ਰਿਹਾ ਆ, ਜਿਸ ਦੇ ਵਿੱਚ ਹੋਰ ਵੀ ਕਾਫੀ ਲੀਡਰ ਸਾਹਿਬਾਨ ਨੇ, ਸਾਰੀਆਂ ਸਿਆਸੀ ਪਾਰਟੀਆਂ ਨੇ ਆ ਕੇ ਸ਼ਮੂਲੀਅਤ ਕੀਤੀ ਸੀ। ਔਰ ਅੱਜ ਦਾ ਜਿਹੜਾ ਇਹ ਮੈਂ ਸਮਝਦਾ ਕਿ ਘਟੀਆਪਨ ਵਿਖਾਇਆ ਹੈਗਾ ਆ ਯੂਨੀਵਰਸਿਟੀ ਪ੍ਰਸ਼ਾਸਨ ਨੇ ਤੇ ਚੰਡੀਗੜ੍ਹ ਪੁਲਿਸ ਨੇ, ਜਿਸ ਤਰੀਕੇ ਦੇ ਨਾਲ ਪੰਜਾਬ ਯੂਨੀਵਰਸਿਟੀ ਨੂੰ ਪੁਲਿਸ ਦੀ ਛਾਉਣੀ ਬਣਾ ਕੇ ਔਰ ਉਸ ਦੇ ਵਿੱਚ ਸਾਡੇ ਵਿਦਿਆਰਥੀਆਂ ਦੇ ਨਾਲ, ਵਿਦਿਆਰਥੀ ਆਗੂਆਂ ਦੇ ਨਾਲ, ਪੱਤਰਕਾਰਾਂ ਦੇ ਨਾਲ ਜਿਹੜਾ ਇਹ ਇੱਕ ਘਿਨਾਉਣਾ ਖੇਡ ਖੇਡਿਆ ਆ, ਇਹਦੀ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਘੱਟ ਹੈ। ਔਰ ਮੈਂ ਦੱਸਣਾ ਚਾਹੁੰਦਾ ਆ ਪ੍ਰਸ਼ਾਸਨ ਨੂੰ, ਚੰਡੀਗੜ੍ਹ ਪੁਲਿਸ ਨੂੰ ਔਰ ਬੀਜੇਪੀ ਤੇ ਆਰਐਸਐਸ ਨੂੰ, ਤੁਸੀਂ ਅੱਗ ਨਾਲ ਖੇਡ ਰਹੇ ਹੋ। ਔਰ ਇਹ ਜਿਹੜਾ ਤੁਹਾਡਾ ਰਵੱਈਆ ਆ, ਜੋ ਤੁਸੀਂ ਇਹ ਡਿਕਟੇਟੋਰੀਅਲ ਐਟੀਟਿਊਡ ਜਿਹੜਾ ਤੁਸੀਂ ਅਪਣਾਇਆ ਹੋਇਆ ਹੈ ਔਰ ਡੈਮੋਕ੍ਰੈਟਿਕ ਸੈਟਅਪ ਨੂੰ ਪੰਜਾਬ ਯੂਨੀਵਰਸਿਟੀ ਦੇ ਨੂੰ ਤੁਸੀਂ ਖਤਮ ਕਰਨਾ ਚਾਹੁੰਦੇ ਹੋ, ਔਰ ਜਿਸ ਤਰੀਕੇ ਦੇ ਨਾਲ ਤੁਸੀਂ ਇਹ ਅੱਜ ਕੰਮ ਕੀਤਾ ਆ, ਪਹਿਲਾਂ ਸੈਨੇਟ ਦੀਆਂ ਚੋਣਾਂ ਨਹੀਂ ਅਨਾਉਂਸ ਕੀਤੀਆਂ, ਉੱਤੇ ਪ੍ਰੋਟੈਸਟ ਚੱਲ ਰਹੇ ਨੇ ਔਰ ਉਹਨੂੰ ਦਬਾਉਣ ਲਈ ਜਿਸ ਤਰੀਕੇ ਦੇ ਨਾਲ ਅੱਜ ਤੁਸੀਂ ਇਹ ਲਾਠੀ ਚਾਰਜ ਕੀਤਾ ਆ ਔਰ ਜਿਸ ਤਰੀਕੇ ਦੇ ਨਾਲ ਤੁਸੀਂ ਇਹ ਵਿਦਿਆਰਥੀਆਂ ਦੀ ਕੁੱਟਮਾਰ ਕੀਤੀ ਹੈ, ਇਹ ਤੁਹਾਨੂੰ ਬਹੁਤ ਮਹਿੰਗੀ ਪਊਗੀ।
ਔਰ ਇਹ ਵਿਦਿਆਰਥੀ ਵਰਗ ਜਿਹੜਾ ਹਮੇਸ਼ਾ ਸਾਡੇ ਸਮਾਜ ਦੇ ਵਾਸਤੇ ਆਉਣ ਵਾਲਾ ਸਾਡਾ ਭਵਿੱਖ ਹੈ, ਔਰ ਇਹ ਬੜੇ ਪੀਸਫੁਲ ਤਰੀਕੇ ਦੇ ਨਾਲ ਪ੍ਰੋਟੈਸਟ ਕਰ ਰਹੇ ਸੀ। ਅੱਜ ਤੁਸੀਂ ਇਹਨਾਂ ਦੀਆਂ ਉਹਨਾਂ ਚਿਣਗਾਂ ਨੂੰ ਇੱਕ ਲਾਂਬੂ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੂੰ ਅੱਜ ਤੁਸੀਂ ਉਸ ਨੌਜਵਾਨੀ ਦੇ ਰੋਹ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿਉਂ ਨਾ ਇਹ ਜਿਹੜੇ ਵਿਦਿਆਰਥੀ ਨੇ ਇਹ ਹਿੰਸਕ ਹੋ ਜਾਣ। ਤੁਹਾਡੀ ਨੀਤੀ ਤੇ ਨੀਅਤ ਦਾ ਵੀ ਇਹਦੇ ਵਿੱਚ ਪਤਾ ਲੱਗਦਾ ਆ। ਪਰ ਜਿਸ ਤਰੀਕੇ ਦੇ ਨਾਲ ਵਿਦਿਆਰਥੀਆਂ ਨੇ, ਆਗੂਆਂ ਨੇ ਆਪਣਾ ਅੱਜ ਇਹ ਪ੍ਰੋਟੈਸਟ ਪੀਸਫੁਲ ਤਰੀਕੇ ਨਾਲ ਜਾਰੀ ਰੱਖਿਆ, ਔਰ ਭਾਵੇਂ ਕਿ ਉਹਨਾਂ ਦੇ ਉੱਤੇ ਬੜੀ ਬਰਬਰਤਾ ਦੇ ਨਾਲ ਤੁਸੀਂ ਲਾਠੀ ਚਾਰਜ ਕੀਤਾ, ਉਹਨਾਂ ਦੀ ਕੁੱਟਮਾਰ ਕੀਤੀ ਹੈ, ਪਰ ਇਹ ਅੱਜ ਜਿਹੜਾ ਤੁਸੀਂ ਇਗਨੀਸ਼ਨ ਦਿੱਤਾ ਹੈ ਨਾ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਭਾਂਬੜ ਬਣੂਗਾ। ਔਰ ਮੈਂ ਸਮੂਹ ਵਿਦਿਆਰਥੀ ਵਰਗ ਨੂੰ, ਚਾਹੇ ਉਹ ਚੰਡੀਗੜ੍ਹ, ਪੰਜਾਬ, ਹਰਿਆਣਾ, ਹਿਮਾਚਲ, ਦੇਸ਼ ਦੇ ਸਮੂਹ ਵਿਦਿਆਰਥੀ ਵਰਗ ਨੂੰ ਅਪੀਲ ਕਰਦਾ ਹਾਂ ਕਿ ਅੱਜ ਜਿਸ ਤਰੀਕੇ ਦੇ ਨਾਲ BJP ਦੀ ਸਰਕਾਰ ਨੇ, ਇਹਨਾਂ ਨੇ ਅੱਜ ਇਹ ਕੰਮ ਕੀਤਾ ਆ, ਇਹਦੇ ਖਿਲਾਫ ਜਿਹੜਾ ਹੈਗਾ ਇੱਕ ਵੱਡਾ ਮਹਾਜ਼ ਜਿਹੜਾ ਆ ਉਹ ਆਰੰਭਿਆ ਜਾਵੇ ਔਰ ਸਾਰੀਆਂ ਸਿਆਸੀ ਤੇ ਸਮਾਜਿਕ ਜਿੰਨੀਆਂ ਆਰਗੇਨਾਈਜੇਸ਼ਨਾਂ ਨੇ ਉਹਨਾਂ ਨੂੰ ਵੀ ਬੇਨਤੀ ਕਰਦਾ ਆ ਕਿ ਅੱਜ ਮੌਕਾ ਆ ਕਿ ਅਸੀਂ ਇਹਨਾਂ ਵਿਦਿਆਰਥੀਆਂ ਨਾਲ ਵੀ ਖੜੇ ਹੋਈਏ ਔਰ ਜਿਹੜਾ ਇਹ ਇੱਕ ਏਜੰਡਾ ਜਿਹੜਾ ਹੈਗਾ BJP ਦਾ, ਸੈਨੇਟ ਦੀਆਂ ਚੋਣਾਂ ਨਾ ਕਰਾਉਣ ਦਾ, ਔਰ ਜਿਹੜੀ ਮੰਗ ਹੈ ਸਾਡੀ ਸਾਰਿਆਂ ਦੀਆਂ ਕਿ ਸੈਨੇਟ ਦੀਆਂ ਚੋਣਾਂ ਬਹਾਲ ਕੀਤੀਆਂ ਜਾਣ, ਉਹਦੇ ਵਾਸਤੇ ਵੀ ਹੋਰ ਜਿਹੜਾ ਹੈਗਾ ਆ ਇਕੱਠੇ ਹੋ ਕੇ ਹੰਭਲਾ ਮਾਰਨ ਦੀ ਜ਼ਰੂਰਤ ਹੈ। ਔਰ ਇਹ ਅੱਜ ਦਾ ਜਿਹੜਾ ਕੰਮ ਕੀਤਾ ਆ, ਫਿਰ ਇਹਦੀ ਨਿੰਦਾ ਕਰਦਾ ਹੋਇਆ ਵਿਦਿਆਰਥੀਆਂ ਦੇ ਨਾਲ ਡਟ ਕੇ ਖੜੇ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਥੀਓ, ਤੁਹਾਡੇ ਨਾਲ ਹਰ ਇੱਕ ਤਰੀਕੇ ਦੇ ਵਿੱਚ ਨਾਲ ਤੁਹਾਡੇ ਨਾਲ ਖੜ ਕੇ ਇਹਨਾਂ ਦੀਆਂ ਡਾਂਗਾਂ ਦੇ ਅੱਗੇ ਵੀ ਖੜਾਂਗੇ ਔਰ ਦੇਖਾਂਗੇ ਇਹ ਵੱਧ ਤੋਂ ਵੱਧ ਕੀ ਕਰ ਸਕਦੇ ਆ। ਬਹੁਤ ਬਹੁਤ ਧੰਨਵਾਦ ਔਰ ਡਟੇ ਰਹੋ ਔਰ ਆਪਣੇ ਹੱਕਾਂ ਦੀ ਲੜਾਈ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਲੜਦੇ ਰਹੋ। ਪਰਮਾਤਮਾ ਤੁਹਾਨੂੰ ਕਾਮਯਾਬੀ ਬਖਸ਼ੂਗਾ। ਔਰ ਇਹ ਜਿਹੜਾ ਅੱਜ ਇਹਨਾਂ ਨੇ ਕੰਮ ਕੀਤਾ ਆ, ਇਹ ਸਾਡੇ ਸੰਘਰਸ਼ ਦੇ ਵਿੱਚ ਇੱਕ ਮੀਲ ਪੱਥਰ ਸਾਬਤ ਹੋਊਗਾ। ਧੰਨਵਾਦ।